ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਕੱਲ ਵਾਲੀ ਕਹਾਣੀ ਦਾ ਅਗਲਾ ਪਾਰਟ, ਜੋ ਕਿ ਊਂਠ ਮੂਰਖ ਊਂਠ ਤੇ ਸ਼ੇਰ ਦੀ ਕਹਾਣੀ ਹੈ, ਲੈ ਕੇ ਹਾਜ਼ਰ ਹੋਏ ਹਾਂ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਸ ਕਹਾਣੀ ਦਾ ਅਗਲਾ ਭਾਗ ਤੇ ਜਾਣਦੇ ਹਾਂ ਕਿ ਉਸ ਤੋਂ ਬਾਅਦ ਊਂਠ ਦੇ ਨਾਲ ਕੀ ਕੀ ਹੋਇਆ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅਗਲਾ ਭਾਗ। ਸਵੇਰ ਦਾ ਸਮਾਂ ਸੀ, ਵੱਡੇ ਤੂਫਾਨ ਵਰਗਾ ਹੋਇਆ। ਭੁੱਖੇ ਪੇਟ ਨਾਲ ਸ਼ੇਰ, ਭੇੜੀਆ, ਗਿੱਦੜ ਅਤੇ ਚੀਤਾ ਸ਼ਿਕਾਰ ਲਈ ਤਿਆਰ ਹੋ ਗਏ। ਉੱਗਾ ਵੀ ਸ਼ਾਨ ਨਾਲ ਉਹਨਾਂ ਦੇ ਪਿੱਛੇ ਤੁਰ ਪਿਆ। ਅਜੇ ਵੀ ਉਹ ਇਹੀ ਸੋਚ ਰਿਹਾ ਸੀ ਕਿ ਉਹ ਸੂਰਮੇ ਦਾ ਸੱਜਾ ਹੱਥ ਹੈ। ਸ਼ੇਰ ਨੇ ਸਾਰਿਆਂ ਨੂੰ ਇੱਕ ਦੂਸਰੇ ਇਲਾਕੇ 'ਚ ਲੈ ਜਾ ਕੇ ਰੁਕਵਾਇਆ। ਉੱਥੇ ਇੱਕ ਖੁੱਲ੍ਹਾ ਮੈਦਾਨ ਸੀ, ਖੁੱਲ੍ਹੀ ਜਗ੍ਹਾ ਸੀ, ਕੋਈ ਦਰਖਤ ਨਹੀਂ ਸੀ, ਕੋਈ ਛਾਂ ਨਹੀਂ ਸੀ, ਸਿਰਫ ਉਹ ਸਿਰਫ ਧੁੱਪ ਅਤੇ ਧੁੱਪ ਹੀ ਧੁੱਪ ਸੀ। ਸ਼ੇਰ ਨੇ ਨਾਟਕ ਕਰਦਿਆਂ ਕਿਹਾ, ਅਸੀਂ ਇੱਥੇ ਥੋੜ੍ਹਾ ਚਿਰ ਆਰਾਮ ਕਰਾਂਗੇ। ਉੱਗੇ, ਤੂੰ ਅੱਗੇ ਜਾ ਕੇ ਸ਼ਿਕਾਰ ਲੈ ਕੇ ਆ। ਉੱਗਾ ਸੱਚਮੁੱਚ ਆਗਿਆਕਾਰੀ ਸੀ। ਉਹ ਮੋਟੇ-ਮੋਟੇ ਕਦਮ ਚੁੱਕਦਾ ਅੱਗੇ ਤੁਰ ਪਿਆ। ਦੁਪਹਿਰ ਦੀ ਤਪਦੀ ਲੋ ਨੇ ਉਸ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ। ਇੱਕ, ਦੋ, ਤਿੰਨ ਘੰਟੇ ਲੰਘ ਗਏ। ਉੱਗੇ ਦਾ ਗਲਾ ਸੁੱਕ ਗਿਆ, ਟੰਗਾਂ ਕੰਬਣ ਲੱਗੀਆਂ। ਉਹ ਹਫ਼ਦਾ ਹੋਇਆ ਵਾਪਸ ਆਇਆ, ਬੋਲਿਆ, ਮਹਾਰਾਜ, ਮੈਨੂੰ ਬਹੁਤ ਪਿਆਸ ਲੱਗੀ ਹੈ। ਮੈਂ ਕੁਝ ਵੀ ਸ਼ਿਕਾਰ ਨਹੀਂ ਲੱਭ ਸਕਿਆ। ਸ਼ੇਰ ਦੀਆਂ ਅੱਖਾਂ ਵਿੱਚ ਖੂਨ ਦੀ ਚਮਕ ਆ ਗਈ। ਉਹ ਹੌਲੀ ਜਿਹੀ ਸੋਚਣ ਲੱਗਾ, ਬਿਲਕੁਲ ਠੀਕ ਵੇਲਾ ਏ। ਗਿੱਦੜ, ਭੇੜੀਏ ਅਤੇ ਚੀਤੇ ਇੱਕ ਦੂਸਰੇ ਵੱਲ ਤੱਕਦੇ ਤੇ ਮੂੰਹ ਚੱਟਦੇ ਸਨ। ਉਹ ਉੱਗੇ ਦੇ ਆਲੇ-ਦੁਆਲੇ ਘੁੰਮਣ ਲੱਗੇ। ਉੱਗੇ ਨੇ ਡਰ ਕੇ ਪੁੱਛਿਆ, ਮਹਾਰਾਜ, ਇਹ ਮੇਰੇ ਵੱਲ ਤਰਸ ਨਾਲ ਕਿਉਂ ਵੇਖ ਰਹੇ ਨੇ? ਸ਼ੇਰ ਨੇ ਝੂਠੀ ਜਿਹੀ ਆਵਾਜ਼ ਵਿੱਚ ਕਿਹਾ, ਉਹ ਤੈਨੂੰ ਨਹੀਂ, ਤੇਰੀ ਬਹਾਦਰੀ ਨੂੰ ਦੇਖ ਰਹੇ ਨੇ। ਪਰ ਉੱਗੇ ਦਾ ਭੋਲਾ ਦਿਲ ਹੁਣ ਡੋਲਣ ਲੱਗ ਪਿਆ ਸੀ। ਉਹ ਚੁੱਪਚਾਪ ਪਿੱਛੇ ਹਟਿਆ। ਤਦ ਇੱਕ ਅਜੀਬ ਘਟਨਾ ਹੋਈ। ਭੇੜੀਏ ਨੇ ਅਚਾਨਕ ਦਹਾੜ ਮਾਰ ਕੇ ਉਸ ਦੀ ਟੰਗ ਤੇ ਦੰਦ ਵੱਢ ਦਿੱਤੇ। ਉੱਗੇ ਨੇ ਦਰਦ ਨਾਲ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਆਹ ਤੁਸੀਂ ਕੀ ਕਰ ਰਹੇ ਹੋ? ਮੈਂ ਤਾਂ ਤੁਹਾਡੇ ਲਈ ਕੰਮ ਕਰਦਾ ਹਾਂ। ਗਿੱਦੜ ਬੋਲਿਆ, ਤੂੰ ਤਾਂ ਸਾਡਾ ਭੋਜਨ ਹੈ। ਚੀਤਾ ਵੀ ਝਪਟ ਪਿਆ। ਕੱਲੋ ਕੱਲੇ ਕੱਲੇ ਵਾਰੀ-ਵਾਰੀ ਉਸ ਤੇ ਝਪਟ ਪਏ। ਹੁਣ ਉੱਗੇ ਨੂੰ ਸਮਝ ਆ ਗਈ ਸੀ ਕਿ ਦੋਸਤੀ ਉਸ ਲਈ ਸਿਰਫ ਇੱਕ ਜਾਲ ਸੀ। ਉਹ ਰੋਂਦਾ ਹੋਇਆ ਸ਼ੇਰ ਵੱਲ ਵੇਖਣ ਲੱਗਿਆ, ਮਹਾਰਾਜ, ਤੁਸੀਂ ਕੁਝ ਤਾਂ ਕਹੋ, ਕੀ ਇਹ ਤੁਹਾਡਾ ਹੀ ਹੁਕਮ ਹੈ? ਸ਼ੇਰ ਨੇ ਖੜਕਦਿਆਂ ਹੋਇਆਂ ਕਿਹਾ, ਹਾਂ, ਤੂੰ ਹੀ ਸਾਡੀ ਜਾਨ ਬਚਾਉਣ ਵਾਲਾ ਹੈ। ਜੇ ਅੱਜ ਤੈਨੂੰ ਅਸੀਂ ਨਹੀਂ ਖਾਵਾਂਗੇ ਤਾਂ ਅਸੀਂ ਮਰ ਜਾਵਾਂਗੇ।
ਤੈਨੂੰ ਜੰਗਲ ਰਾਜ ਲਈ ਬਲੀ ਚੜ੍ਹਨਾ ਪਵੇਗਾ।" ਉੱਗਾ ਡਰ ਦੇ ਮਾਰੇ ਪਿੱਛੇ ਡਿੱਗ ਪਿਆ। ਉਹ ਹਾਲੇ ਵੀ ਭਰੇ ਦਿਲ ਨਾਲ ਬੋਲਿਆ, "ਮੈਂ ਤੁਹਾਡੀ ਸੇਵਾ ਕੀਤੀ, ਤੁਸੀਂ ਇੰਜ ਦਗਾ ਕੀਤਾ?" ਸ਼ੇਰ ਗਰਜਿਆ, "ਵਕਤ ਆ ਗਿਆ ਏ ਤੇਰੀ ਜ਼ਿੰਦਗੀ ਦਾ ਖਾਤਮੇ ਦਾ।" ਸਾਰੇ ਉਸ 'ਤੇ ਟੁੱਟ ਪਏ। ਉੱਗੇ ਨੇ ਆਪਣੀ ਪੂਰੀ ਤਾਕਤ ਨਾਲ ਵਾਪਸੀ ਜਾਪਾ ਮਾਰਿਆ। ਉਹ ਇੱਕ ਵੱਡੇ ਦਰੱਖਤ ਨਾਲ ਟਕਰਾਉਂਦੇ ਹੋਏ ਦੌੜ ਪਿਆ। ਚੀਤੇ ਨੂੰ ਆਪਣੇ ਪੇਟ ਨਾਲ ਜ਼ੋਰ ਦਾ ਧੱਕਾ ਵੱਜਿਆ ਤੇ ਚੀਤਾ ਉੱਧਰ ਦੂਰ ਜਾ ਕੇ ਡਿੱਗ ਪਿਆ। ਭੇੜੀਆ ਵੀ ਸੁੱਟਿਆ ਗਿਆ ਨਾਲ ਹੀ। ਗਿੱਦੜ ਡਰ ਕੇ ਪਿੱਛੇ ਹੋ ਗਿਆ। ਪਰ ਸ਼ੇਰ, ਉਹ ਤਾਂ ਜੰਗਲ ਦਾ ਰਾਜਾ ਸੀ। ਉਸ ਨੇ ਤਾਕਤ, ਤੇਜ਼ੀ, ਹੁਸ਼ਿਆਰੀ ਸਭ ਉਸ ਦੇ ਵਿੱਚ ਸੀ। ਉਹ ਉੱਗੇ ਦੇ ਸਾਹਮਣੇ ਵਿੱਚ ਜਾ ਕੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਧੋਖਾ, ਨਫ਼ਰਤ ਤੇ ਦੂਜੇ ਦੀਆਂ ਅੱਖਾਂ ਵਿੱਚ ਡਰ ਤੇ ਦੁੱਖ। ਸ਼ੇਰ ਗੱਜਿਆ, "ਮਰ ਉੱਗੇ!" ਉਹ ਉਛਲਿਆ ਤੇ ਆਪਣੇ ਨੱਕ ਦੰਦਾਂ ਉਸਨੇ ਆਪਣੇ ਦੰਦ ਤੇ ਪੈਰਾਂ ਦੇ ਨੱਕ ਖੋਲ੍ਹੇ। ਉੱਗਾ ਆਪਣੇ ਆਪ ਨੂੰ ਬਚਾਉਣ ਲਈ ਆਖਰੀ ਵਾਰ ਜੂਝਣ ਲਈ ਤਿਆਰ ਹੋਇਆ। ਉਸ ਦੇ ਮਨ ਵਿੱਚ ਹੁਣ ਬਸ ਇੱਕ ਹੀ ਚੀਜ਼ ਦੌੜ ਰਹੀ ਸੀ ਕਿ ਉਸ ਦੇ ਨਾਲ ਧੋਖਾ ਹੋਇਆ। ਸ਼ੇਰ ਨੇ ਇੱਕ ਭਿਆਨਕ ਧਾੜ ਮਾਰ ਕੇ ਉਸ ਉੱਤੇ ਝਪਟ ਗਿਆ। ਧਰਤੀ ਕੰਬਣ ਲੱਗੀ, ਧੂੜ ਦੇ ਬੱਦਲ ਉੱਡੇ, ਪੱਤੇ ਕੰਬ ਗਏ। ਉੱਗੇ ਨੇ ਵੀ ਹਿੰਮਤ ਦਾ ਆਖਰੀ ਜਾਪਾ ਮਾਰਿਆ। ਉਸ ਨੇ ਆਪਣੀ ਲੰਮੀ ਗਰਦਨ ਹਿਲਾਈ ਅਤੇ ਜ਼ੋਰ ਨਾਲ ਸ਼ੇਰ ਦੀ ਛਾਤੀ 'ਚ ਟੱਕਰ ਮਾਰੀ। ਸ਼ੇਰ ਪਲ ਭਰ ਲਈ ਹਿੱਲ ਗਿਆ, ਪਰ ਉਹ ਤੁਰੰਤ ਸੰਭਲ ਗਿਆ। ਉਹ ਮੁੜ ਅੱਗੇ ਵਧਿਆ। ਉੱਗੇ ਨੇ ਦੌੜ ਲਾਉਣੀ ਚਾਹੀ, ਪਰ ਫਸਿਆ ਹੋਇਆ ਪੈਰ ਉਸ ਦੀ ਰਾਹ ਵਿੱਚ ਰੁਕਾਵਟ ਬਣਿਆ। ਭੁੱਖਾ ਪਿਆਸਾ ਉਸ ਦੀ ਤਾਕਤ ਹੁਣ ਖਤਮ ਹੋ ਰਹੀ ਸੀ। ਸ਼ੇਰ ਨੇ ਉਸ ਦੀ ਗਰਦਨ ਵੱਲ ਛਾਲ ਮਾਰੀ। ਉੱਗੇ ਨੇ ਅੱਖਾਂ ਬੰਦ ਕਰ ਲਈਆਂ। ਅਚਾਨਕ ਇੱਕ ਬਹੁਤ ਭਿਆਨਕ ਗੱਜਣ ਦੀ ਆਵਾਜ਼ ਆਈ, "ਰੁਕ ਜਾਓ ਸ਼ੇਰ!" ਸਭ ਨੇ ਮੁੜ ਕੇ ਵੇਖਿਆ। ਉੱਥੇ ਜੰਗਲ ਦੇ ਸਭ ਤੋਂ ਤਾਕਤਵਰ ਜਾਨਵਰ ਹਾਥੀ ਦਾ ਵੱਡਾ ਟੋਲਾ ਆ ਗਿਆ। ਅੱਗੇ ਅੱਗੇ ਮਹਾਨ ਹਾਥੀ ਸਵਰਾਜ ਸੀ, ਜੰਗਲ ਦਾ ਬਜ਼ੁਰਗ ਅਤੇ ਸਮਝਦਾਰ ਦਰਬਾਨ। ਹਾਥੀ ਗੱਜਿਆ, "ਕੀ ਇਹ ਤੇਰਾ ਨਿਆਂ? ਜਿਸ ਨੇ ਸੇਵਾ ਕੀਤੀ, ਤੂੰ ਉਸੇ ਨੂੰ ਖਾਣਾ ਚਾਹੁੰਦਾ ਏਂ?" ਸ਼ੇਰ ਨੇ ਘੂਰਦਿਆਂ ਹੋਇਆਂ ਕਿਹਾ, "ਇਹ ਕਾਨੂੰਨ ਹੈ, ਮੈਂ ਰਾਜਾ ਹਾਂ ਤੇ ਮੈਂ ਜੋ ਚਾਹਾਂ ਉਹੀ ਕਰ ਸਕਦਾ ਹਾਂ।" ਹਾਥੀ ਦਾ ਗੁੱਸਾ ਆਕਾਸ਼ ਤੱਕ ਚੜ੍ਹ ਗਿਆ। ਉਸਨੇ ਆਪਣੀ ਸੁੰਡ ਨਾਲ ਧਰਤੀ 'ਤੇ ਝਟਕਾ ਮਾਰਿਆ ਤੇ ਚੀਕਿਆ, "ਰਾਜਾ ਉਹ ਜੋ ਦੂਜਿਆਂ ਦੀ ਰੱਖਿਆ ਕਰੇ, ਤੂੰ ਤਾਂ ਦਗਾਬਾਜ਼ ਹੈ। ਜੇ ਅੱਜ ਤੋਂ ਤੂੰ ਉੱਗੇ ਨੂੰ ਖਾ ਗਿਆ ਨਾ, ਤਾਂ ਕੱਲ੍ਹ ਤੂੰ ਕਿਸ ਨੂੰ ਬਖਸ਼ੇਂਗਾ?" ਗਿੱਦੜ, ਭੇੜੀਆ, ਚੀਤਾ ਸਭ ਡਰ ਕੇ ਪਿੱਛੇ ਹਟਣ ਲੱਗੇ। ਹਾਥੀ ਅੱਗੇ ਵਧਿਆ ਤੇ ਉੱਗੇ ਦੇ ਸਾਹਮਣੇ ਖੜ੍ਹਾ ਹੋ ਗਿਆ। "ਜੇ ਤੈਨੂੰ ਇਸ ਭੋਲੇ ਨੂੰ ਖਾਣਾ ਹੈ ਤਾਂ ਪਹਿਲਾਂ ਮੇਰੇ 'ਤੇ ਪੈਰ ਰੱਖ ਕੇ ਲੰਘ।" ਸ਼ੇਰ ਦੀ ਅੱਖੋਂ ਨਫ਼ਰਤ ਖੋਲਣ ਲੱਗੀ। ਉਹ ਉੱਚੀ ਧਾੜ ਮਾਰ ਕੇ ਕਹਿਣ ਲੱਗਾ, "ਠੀਕ ਹੈ, ਜੰਗਲ ਦਾ ਰਾਜਾ ਕਦੇ ਕਦੇ ਪਿੱਛੇ ਨਹੀਂ ਹਟਦਾ।" ਉਹ ਹਾਥੀ ਵੱਲ ਵਧਿਆ, ਪਰ ਇਹ ਲੜਾਈ ਸ਼ੇਰ ਅਤੇ ਹਾਥੀ ਦੀ ਨਹੀਂ ਸੀ, ਉਹ ਨਿਆਂ ਅਤੇ ਅਨਿਆਂ ਦੀ ਟੱਕਰ ਸੀ। ਉੱਗਾ ਇਹ ਦ੍ਰਿਸ਼ ਵੇਖ ਕੇ ਰੋਣ ਲੱਗ ਪਿਆ। ਉਹ ਹਾਲੇ ਵੀ ਦਗਾ ਵਿੱਚ ਟੁੱਟਿਆ ਹੋਇਆ ਸੀ, ਪਰ ਹੁਣ ਉਸ ਦੀਆਂ ਅੱਖਾਂ ਵਿੱਚ ਇੱਕ ਨਵੀਂ ਅਕਲ ਦੀ ਚਮਕ ਵੀ ਸੀ। ਉਹ ਦਿਲ ਵਿੱਚ ਸੋਚਦਾ, ਜਿਸ 'ਤੇ ਅੰਨ੍ਹਾ ਭਰੋਸਾ ਕੀਤਾ, ਉਸ ਨੇ ਹੀ ਸਭ ਤੋਂ ਵੱਡੀ ਚੋਟ ਦਿੱਤੀ। ਦੂਜੇ ਪਾਸੇ ਸ਼ੇਰ ਅਤੇ ਹਾਥੀ ਆਹਮੋ-ਸਾਹਮਣੇ ਖੜ੍ਹੇ ਹੋਏ। ਹਵਾ ਬਹੁਤ ਚੱਲ ਰਹੀ ਸੀ, ਚੁੱਪ ਗਹਿਰੀ। ਜੰਗਲ ਦੇ ਜਾਨਵਰ ਦਮ ਸਾਧ ਕੇ ਖੜ੍ਹੇ ਸਨ ਤੇ ਸਾਰੇ ਸੋਚ ਰਹੇ ਸਨ ਵੀ ਹੁਣ ਕੀ ਹੋਵੇਗਾ। ਜੰਗਲ ਦੇ ਦਰੱਖਤ ਚੁੱਪ, ਪੰਛੀ ਬੇਹੋਸ਼ ਵਰਗੇ, ਹਵਾ ਰੁਕੀ ਹੋਈ ਸੀ। ਸ਼ੇਰ ਹਾਥੀ ਵੱਲ ਵਧਿਆ, ਗੁੱਸੇ ਦੀ ਅੱਗ ਉਸ ਦੇ ਰਗ-ਰਗ ਵਿੱਚ ਦਹਿਕ ਰਹੀ ਸੀ। ਹਾਥੀ ਨੇ ਸ਼ਾਂਤੀ ਨਾਲ ਕਿਹਾ, "ਸ਼ੇਰ, ਰੁਕ ਜਾ, ਅਜੇ ਵੀ ਸੰਭਲਣ ਦਾ ਸਮਾਂ ਏ।" ਪਰ ਸ਼ੇਰ ਨੇ ਹਾਸਾ ਮਾਰਿਆ, "ਮੈਨੂੰ ਕਿਸੇ ਦੀ ਸਿੱਖ ਦੀ ਲੋੜ ਨਹੀਂ।" ਉਹ ਦਹਾੜਿਆ ਅਤੇ ਆਪਣੀ ਪੂਰੀ ਤਾਕਤ ਨਾਲ ਹਾਥੀ 'ਤੇ ਝਪਟ ਪਿਆ। ਹਾਥੀ ਨੇ ਆਪਣੀ ਸੁੰਡ ਨਾਲ ਇੱਕ ਬੇਹੱਦ ਤਾਕਤਵਰ ਵਾਜਾ ਮਾਰਿਆ। ਸ਼ੇਰ ਧਰਤੀ 'ਤੇ ਡਿੱਗ ਗਿਆ, ਪਰ ਤੁਰੰਤ ਖੜ੍ਹਾ ਹੋ ਗਿਆ। ਉਹ ਹਾਰ ਮੰਨਣ ਵਾਲਾ ਨਹੀਂ ਸੀ। ਇਹ ਲੜਾਈ ਕੋਈ ਆਮ ਲੜਾਈ ਨਹੀਂ ਸੀ, ਇਹ ਜੰਗਲ ਦੀ ਨਿਆਂ ਲਈ ਸੀ। ਗਿੱਦੜ ਪਾਸੇ ਖੜ੍ਹਾ ਕੰਬ ਰਿਹਾ ਸੀ। ਉਹ ਹੌਲੀ ਨਾਲ ਫੁਸਫੁਸਿਆ, "ਚਲੋ, ਇੱਥੋਂ ਚਲੋ, ਨਹੀਂ ਤਾਂ ਸਾਡਾ ਪਤਾ ਨਹੀਂ ਕੀ ਹਾਲ ਹੋਊਗਾ।" ਭੇੜੀਆ ਤੇ ਚੀਤਾ ਵੀ ਡਰੇ ਹੋਏ ਸਨ। ਉਹ ਸ਼ੇਰ ਦੀ ਸਹਾਇਤਾ ਤਾਂ ਕਰਨਾ ਚਾਹੁੰਦੇ ਸੀ, ਪਰ ਹਾਥੀ ਦੇ ਸਾਹਮਣੇ ਉਹ ਮੱਖੀਆਂ ਜਿੱਡੇ ਸਨ। ਹਾਥੀ ਨੇ ਇੱਕ ਜ਼ੋਰਦਾਰ ਧੱਫਾ ਫਿਰ ਮਾਰਿਆ। ਇੱਕ ਵਾਰ ਸ਼ੇਰ ਦੂਰ ਜਾ ਕੇ ਡਿੱਗਿਆ ਤੇ ਹਾਫਣ ਲੱਗਿਆ। ਉਸ ਦੇ ਮੂੰਹ ਤੋਂ ਖੂਨ ਵਗ ਰਿਹਾ ਸੀ। ਹਾਥੀ ਬੋਲਿਆ, "ਗੁੱਸਾ ਰਾਜ ਨਹੀਂ, ਸੇਵਾ ਰਾਜ ਬਣਾਉਂਦੀ ਹੈ।" ਸ਼ੇਰ ਨੇ ਤੜਫਦਾ ਸ਼ੇਰ ਨੇ ਤੜਫਾ ਕੇ ਕਿਹਾ, "ਪਰ ਇਹ ਉੱਗਾ ਤਾਂ ਮੂਰਖ ਹੈ, ਇਹ ਮੈਨੂੰ ਕਦੇ ਵੀ ਵਧੀਆ ਨਹੀਂ ਸੀ ਲੱਗਦਾ।" ਹਾਥੀ ਗੱਜਿਆ, "ਮੂਰਖ ਦੀ ਰੱਖਿਆ ਕਰਨੀ ਸਮਝਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ।" ਉਸ ਦੀ ਅੱਖਾਂ 'ਚ ਹੰਝੂ ਆ ਗਏ। ਉੱਗੇ ਦੀਆਂ ਅੱਖਾਂ 'ਚ ਹੰਝੂ ਆ ਗਏ, ਗਹਿਰੇ ਪਛਤਾਵੇ ਦੇ ਹੰਝੂ। ਉਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੈਨੂੰ ਮਾਫ਼ ਕਰਨਾ, ਮੇਰੇ ਮੂਰਖ ਦਿਮਾਗ ਨੇ ਧੋਖੇਬਾਜ਼ਾਂ ਨੂੰ ਦੋਸਤਾਂ ਨੂੰ ਸਮਝ ਲਿਆ, ਪਰ ਮੇਰੀ ਭਲਾਈ ਵਾਲੀ ਨੀਅਤ ਖਰਾਬ ਨਹੀਂ ਸੀ।" ਹਾਥੀ ਨੇ ਪਿਆਰ ਨਾਲ ਉਸ ਦੇ ਮੱਥੇ 'ਤੇ ਹੱਥ ਰੱਖਿਆ, "ਸਿੱਖਿਆ ਖਰਚ ਵਾਲੀ ਹੁੰਦੀ ਹੈ, ਪੁੱਤਰ। ਤੂੰ ਵੀ ਅੱਜ ਸਿੱਖ ਗਿਆ, ਭਰੋਸਾ ਸੋਚ ਸਮਝ ਕੇ ਹੀ ਸਭ 'ਤੇ ਕਰਨਾ ਚਾਹੀਦਾ।" ਸ਼ੇਰ ਹਾਲੇ ਵੀ ਧਰਤੀ 'ਤੇ ਪਿਆ ਸਭ ਨੂੰ ਨਫ਼ਰਤ ਭਰੀਆਂ ਅੱਖਾਂ ਨਾਲ ਤੱਕ ਰਿਹਾ ਸੀ। ਹਾਥੀ ਨੇ ਜੰਗਲ ਦੇ ਪਸ਼ੂਆਂ ਵੱਲ ਵੇਖ ਕੇ ਐਲਾਨ ਕੀਤਾ, "ਅੱਜ ਤੋਂ ਰਾਜ ਕੇਵਲ ਉਹਦਾ ਜਿਹੜਾ ਦੂਜਿਆਂ ਨੂੰ ਜੀਵਨ ਦੇਵੇ, ਮੌਤ ਨਹੀਂ।" ਸਾਰੇ ਜਾਨਵਰ ਤਾਲੀਆਂ ਵਜਾਉਣ ਲੱਗੇ। ਨਿਆਂ ਦੀ ਜਿੱਤ ਹੋ ਚੁੱਕੀ ਸੀ। ਸ਼ੇਰ ਹਫ਼ਦਾ ਹੋਇਆ ਦਹਾੜਿਆ, "ਇਹ ਰਾਜ ਮੈਂ ਨਹੀਂ ਛੱਡਾਂਗਾ।" ਪਰ ਹਾਥੀ ਨੇ ਕਿਹਾ, "ਰਾਜਾ ਬਣਨਾ ਤੇਰੇ ਜ਼ੋਰ ਦਾ ਕੰਮ ਨਹੀਂ, ਤੇਰਾ ਦਿਲ ਛੋਟਾ ਏ ਤੇ ਤੇਰਾ ਰਾਜ ਇੱਥੋਂ ਖ਼ਤਮ।" ਸ਼ੇਰ ਨੂੰ ਜੰਗਲ ਤੋਂ ਬਾਹਰ ਕੱਢ ਦਿੱਤਾ ਗਿਆ। ਉਸ ਦੇ ਟੁੱਟੇ ਮਨ ਨਾਲ ਉਹ ਭੱਜ ਗਿਆ, ਅਸਫਲਤਾ ਅਤੇ ਹੰਕਾਰ ਬੋਝ ਢੋਂਦਾ ਹੋਇਆ। ਉਸ ਦੇ ਚਾਪਲੂਸ ਸਾਥੀ ਸਾਥੀ ਗਿੱਦੜ, ਭੇੜੀਆ, ਚੀਤਾ ਸਾਰੇ ਜੰਗਲ ਦੇ ਕਾਨੂੰਨ ਅਨੁਸਾਰ ਸਜ਼ਾ ਦੇ ਕਾਬਲ ਮੰਨੇ ਗਏ। ਉਹਨਾਂ ਨੇ ਹਾਥੀ ਨੂੰ ਕਿਹਾ ਉਹਨਾਂ ਨੇ ਹਾਥੀ ਨੂੰ ਕਿਹਾ, "ਤੁਸੀਂ ਵੀ ਦਗੇਬਾਜ਼ੀ ਕੀਤੀ।" ਹਾਥੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਦਗੇਬਾਜ਼ੀ ਕੀਤੀ, ਹੁਣ ਕਦੇ ਵੀ ਤੁਸੀਂ ਇਸ ਜੰਗਲ ਵਿੱਚ ਨਾ ਆਉਣਾ, ਕਿਸੇ ਕਮਜ਼ੋਰ 'ਤੇ ਜਾਲ ਪਾਓਗੇ। ਸਾਰੇ ਡਰ ਕੇ ਰੋਂਦੇ ਹੋਏ ਜੰਗਲ ਦੇ ਕੋਨਿਆਂ ਵਿੱਚ ਭੱਜ ਗਏ। ਉੱਗਾ ਹਾਲੇ ਵੀ ਚੁੱਪ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਨਵੀਂ ਸਮਝ ਜਨਮ ਲੈ ਰਹੀ ਸੀ। ਹਾਥੀ ਬੋਲਿਆ, "ਉੱਗੇ, ਤੂੰ ਬਚ ਗਿਆ, ਪਰ ਹੁਣ ਤੂੰ ਕੀ ਕਰਨ ਵਾਲਾ ਏਂ?" ਉੱਗਾ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, "ਹੁਣ ਮੈਂ ਕਦੇ ਵੀ ਕਿਸੇ ਦੀ ਚਾਲ ਤੋਂ ਨਹੀਂ ਫਸਾਂਗਾ। ਮੈਂ ਸਿੱਖਿਆ ਲੈ ਲਈ ਹੈ। ਸਮਝਦਾਰੀ ਮੇਰੇ ਸਾਥੀ ਬਣੇਗੀ।" ਜੰਗਲ ਵਿੱਚ ਮੂਰਖ ਊਂਠ ਹੁਣ ਸਮਝਦਾਰ ਉੱਗਾ ਬਣ ਚੁੱਕਾ ਸੀ। ਹਾਥੀ ਨੇ ਗਰਵ ਨਾਲ ਕਿਹਾ, "ਅਸਲੀ ਰਾਜਾ ਅੱਜ ਤੂੰ ਬਣ ਗਿਆ ਆਪਦੀ ਜ਼ਿੰਦਗੀ ਦਾ।" ਉੱਗਾ ਮੁਸਕਰਾਇਆ ਤੇ ਨਵੀਂ ਜ਼ਿੰਦਗੀ ਵੱਲ ਕਦਮ ਵਧਾ ਦਿੱਤਾ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਖਰੇ ਦਿਲ ਨਾਲ ਦੋਸਤੀ ਕਰੋ, ਪਰ ਬਿਨਾਂ ਸੋਚੇ ਸਮਝੇ ਨਹੀਂ। ਜੋ ਦੂਜਿਆਂ ਦੀ ਭਲਾਈ ਕਰੇ, ਅਸਲ ਵਿੱਚ ਉਹੀ ਰਾਜਾ ਹੁੰਦਾ ਹੈ। ਮਨੁੱਖਤਾ ਮੂਰਖਤਾ ਮਨੁੱਖ ਨੂੰ ਡਿੱਗ ਨੂੰ ਡੇਗਦੀ ਹੈ, ਪਰ ਸਿੱਖਿਆ ਉਸ ਨੂੰ ਉਠਾਉਂਦੀ ਹੈ। ਇਸ ਲਈ ਹਮੇਸ਼ਾ ਜਦੋਂ ਵੀ ਕਿਸੇ ਤੇ ਵਿਸ਼ਵਾਸ ਕਰਨਾ, ਸੋਚ ਸਮਝ ਕੇ ਆਪਣੇ ਦਿਮਾਗ ਤੋਂ ਕੰਮ ਲੈ ਕੇ ਕਰਨਾ। ਹਰ ਇੱਕ ਤੇ ਭਰੋਸਾ ਕਰਨਾ ਸਹੀ ਨਹੀਂ ਹੁੰਦਾ, ਪਰ ਹਰ ਇੱਕ ਗਲਤ ਵੀ ਨਹੀਂ ਹੁੰਦਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਸੋਚ ਸਮਝ ਕੇ ਹੀ ਫੈਸਲਾ ਕਰਨਾ ਚਾਹੀਦਾ। ਅੱਖਾਂ ਬੰਦ ਕਰਕੇ ਹਰ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਮੂਰਖ ਊਂਠ ਤੇ ਸ਼ੇਰ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।